ਲਸਣ ਘਰ ਦਾ ਵਾ ਨਾ, ਤੇ ਬੜਾ ਹੀ ਮਜ਼ਾ ਆਉਣ ਡਿਆ ਛਿੱਲਣ ਦਾ, ਮੋਟਾ ਮੋਟਾ ਵਾ। ਛਿੱਲਿਆ ਗਿਆ।
ਸੁੱਖ, ਸੁੱਖ।
ਹਾਂਜੀ, ਬਾਹਰ ਜੇ ਮੈਂ।
ਅੱਛਾ, ਸਬਜ਼ੀ ਨਹੀਂ ਕੱਟਣ?
ਲਸਣ ਨਹੀਂ ਕੱਟਣ, ਬਣਾਉਣ ਲੱਗੀ ਕੜੀ ਮੈਂ।
ਅੱਛਾ,
ਹੂੰ।
ਖੱਟੀ ਜੀ ਬਣਾਈ ਫਿਰ।
ਲੱਸੀ ਬਾਹਰ ਕੱਢੀ ਆ, ਕਿੰਨੀ ਆ, ਫਿਰ ਮੈਂ ਸਾਰੀ ਪਾ ਦਿੰਨੀ ਆ ਕੜੀ 'ਚ।
ਆਹੋ, ਵਧੀਆ ਜੀ ਬਣਾਈ ਨਾ, ਸਵਾਦ ਜੀ।
ਠੀਕ ਹੈ, ਮੈਂ ਵਿੱਚ ਮੇਥੇ ਵੀ ਪਾਉਣੇ ਜੇ, ਪਾ ਦਾਂ?
ਹਾਂ, ਪਾਣੀ ਪਾਣੀ ਮੇਥੇ।
ਮੈਨੂੰ ਮੇਥਿਆਂ ਨਾਲ ਹੀ ਵਧੀਆ ਲੱਗਦੀ ਕੜੀ।
ਠੀਕ ਆ, ਪਰ ਥੋੜੇ ਜਿਹੇ ਨਾ ਉਹਨਾਂ ਨੂੰ ਅ, ਰਾੜ ਲਈ ਇੱਕ ਵਾਰੀ, ਫਿਰ ਕੌੜੇ ਜਿਹੇ ਲੱਗਦੇ ਮੂੰਹ 'ਚ।
ਨਹੀਂ ਨਹੀਂ, ਪਹਿਲਾਂ ਤੇਲ 'ਚ ਮੈਂ ਭੁੰਨ ਲੈਣਾ ਚੰਗੀ ਤਰ੍ਹਾਂ ਉਹਨਾਂ ਨੂੰ, ਲਾਲ ਜੇ ਕਰ ਲੈਣੇ, ਬਰਾਊਨ ਜੇ।
ਹਾਂ ਹਾਂ।
ਹੂੰ।
ਤੇ ਪਿਆਜ਼ ਆਹ ਲੰਮੀ ਲੰਮਾ ਲਸਣ ਜਿਹਾ ਕੱਟਣ ਡਈ ਆਂ। ਇਹਨੂੰ ਛੋਟਾ ਛੋਟਾ ਕੱਟਣਾ ਹੀ ਸਗੋਂ।
ਇਹ ਮੈਨੂੰ ਥੋੜਾ ਥੋੜਾ ਲੰਬਾ ਵਿੱਚੋਂ ਕੱਢ ਲੈਣ ਲੱਗੀ ਆ, ਬਾਕੀ ਤੇ ਮੈਂ ਗ੍ਰਾਈਂਡ ਕਰ ਦੇਣ ਲੱਗੀ ਆ।
ਠੀਕ ਆ।
ਹੂੰ।
ਠੀਕ ਆ, ਵੀ ਗ੍ਰਾਈਂਡ ਕਰਨਾ ਪਿਆਜ਼ ਵੀ?
ਨਹੀਂ ਨਹੀਂ, ਇਹ ਇਦਾਂ ਹੀ।
ਕੜੀ 'ਚ ਤਾਂ ਨਹੀਂ ਮੇਰੇ ਹਿਸਾਬ ਨਾਲ ਇਦਾਂ ਪੈਂਦੇ ਹਨਾ?
ਤੇ ਹੋਰ ਕਿੱਦਾਂ ਪੈਂਦੇ?
ਤੇ ਗ੍ਰਾਈਂਡ ਕਰਕੇ।
ਨਹੀਂ, ਗ੍ਰਾਈਂਡ ਕਰਕੇ ਨਹੀਂ ਪੈਂਦਾ ਕੜੀ 'ਚ, ਇਦਾਂ ਹੀ ਪੈਣਾ।
ਠੀਕ ਆ।
ਹੂੰ। ਉਹਦਾ ਮੌਸਮ ਝੱਟ ਬਦਲੀ ਹੋ ਗਿਆ ਹਨਾ।
ਠੰਡ ਲੱਗਣ ਡਈ ਆ ਯਾਰ, ਬੂਹੇ ਅੱਗੇ ਬੂਹੇ ਧੂੰਆਂ ਲਾ ਕੇ ਬੈਠੇ ਹੀ ਬੰਦੇ, ਅੱਗ ਲਾ ਕੇ।
ਆਹੋ, ਵਾਕਈ ਮੈਂ ਆਖਣ ਡਈ, ਅੱਗੇ ਮੈਂ ਵੇਖਣ ਡਈ ਆ, ਕਿੱਥੋਂ ਉੱਡਣ ਡਿਆ ਧੂੰਆਂ।
ਆ ਵੇਲਾ, ਅੱਗ ਲਾ ਕੇ ਬੈਠੇ ਬੰਦੇ ਹੈ।
ਰਾਤੀ ਜਦੋਂ
ਹਰੇ ਕੱਲ ਹੀ ਮੌਸਮ ਚੇਂਜ ਹੋਇਆ ਵਾ।
ਰਾਤੀ ਜਦੋਂ ਮੈਂ ਬਾਥਰੂਮ ਕਰਨ ਉੱਠੀ, ਧੁੰਦ ਇੱਥੇ ਤੱਕ ਆਈ, ਕਿਤੇ ਐ ਅੰਦਰਾਂ ਤੱਕ ਘੇਰਿਆ ਸੀ ਇਹਨੇ।
ਆ ਫਿਰ ਮੀਂਹ ਨਹੀਂ ਨਾ ਪਿਆ ਹਲੇ, ਨਹੀਂ ਤੇ ਆਹ ਦਿਨਾਂ 'ਚ ਧੁੰਦਾਂ ਘੱਟ ਹੀ ਪੈਂਦੀਆਂ ਉਦਾਂ।
ਹਾਂ।
ਇਹ ਦਿਨਾਂ 'ਚ ਮ- ਮੱਠੀ ਮੱਠੀ ਜੀ ਠੰਡ ਸਟਾਰਟ ਹੁੰਦੀ ਆ।
ਪਰ ਹੁਣ ਲੱਗਣ ਡਿਆ ਵੀ ਕੱਪੜੇ ਕੱਢ ਲੈਣੇ ਚਾਹੀਦੇ ਸਰ।
ਮੋਟੇ ਕੱਪੜੇ ਕੱਢਣੇ ਹੀ ਪੈਣੇ ਆ।
ਹਾਂ, ਹੋ ਹੀ ਗਏ ਮੇਰੇ ਕੱਟੇ ਗਏ ਆ। ਤੇ ਕੋਈ ਨੀ, ਮੈਂ ਕੜੀ ਬਣਾ ਲਾਂ ਤੇ ਮੈਂ ਤੇ ਨਾਲ ਚੌਲ ਬਣਾਉਣੇ, ਤੇ ਤੁਸੀਂ ਤੇ ਮੈਨੂੰ ਪਤਾ ਚੌਲਾਂ ਦੇ ਸ਼ੌਕੀਨ ਨਹੀਂ ਆ।
ਮੈਂ ਨਹੀਂ ਚੌਲ ਚਾਲ ਖਾਣੇ।
ਤੁਹਾਡੇ ਲਈ ਤੇ ਮੰਮੀ ਨਾਲ ਜੋ ਕੇ ਮੈਂ ਫੁਲਕੇ ਲਾ ਦਿੰਨੀ ਆ। ਤੇ ਮੇਰੀ ਗੱਲ ਸੁਣੋ, ਫੇਰ ਕੱਢ ਲਈਏ ਮੋਟੇ ਕੱਪੜੇ, ਤੇ ਮੇਰੇ ਕੋਲ ਨਹੀਂ ਹੈਗੇ ਮੋਟੇ।
ਕੱਢ ਦੇ, ਮੇਰੇ ਵੀ ਦੋ ਦਿਹਾੜੀਆਂ ਹੈਗੀਆਂ ਮੈਂ ਕੋਟੀਆਂ ਕਾਟੀਆਂ ਜਿਹੜੀਆਂ ਦੋ ਕੱਢ ਦੇ, ਜ਼ਿਆਦੇ ਨਾ ਕੱਢੀ ਮੇਰੇ।
ਨਹੀਂ ਤੇ ਮੇਰੇ ਨਹੀਂ ਨਾ ਹੈਗੇ ਮੋਟੇ ਕੱਪੜੇ।
ਫਿਰ ਬਾਜ਼ਾਰ ਜਾਣਾ ਪੈਣਾ।
ਆਹੋ, ਮੈਨੂੰ ਮੋਟੇ ਕੱਪੜੇ ਲਿਆ ਕੇ ਦੋ, ਕੋਟੀਆਂ ਕਾਟੀਆਂ ਹੈ ਨਹੀਂ ਮੇਰੀਆਂ।
ਚੱਲ ਕੋਈ ਨਹੀਂ, ਚੱਲ ਜਾਂਦੇ ਆ ਠਹਿਰ ਕੇ।
ਕੋਟੀਆਂ ਸ਼ਾਲ ਮੈਨੂੰ ਲਿਆ ਕੇ ਦੋ।
ਠੀਕ ਆ, ਚੱਲ ਜਾਂਦੇ ਠਹਿਰ ਕੇ ਫਿਰ।
ਹਾਂ, ਹੈ ਨਹੀਂ ਮੇਰੇ ਕੋਲੋਂ। ਆ ਗਏ ਹੁਣ, ਹੁਣ ਤੇ ਆ ਹੀ ਗਏ ਬਾਜ਼ਾਰਾਂ ਚ ਮਾਲ।
ਹਾਂ, ਮੈਂ ਵੀ ਚੱਲ ਜਾਂ ਬਾਹਰ ਬੰਦਿਆਂ ਲਾਗੇ।
ਜਾਓ, ਚੱਲ ਜਾਓ, ਆਓ। ਹੁਣ ਤੱਕ ਮੈਂ ਸਬਜ਼ੀ ਬਣਾ ਦਿੰਦੀ ਆ, ਫਿਰ ਮੈਂ ਤੁਹਾਨੂੰ ਆਵਾਜ਼ ਦਊਂਗੀ ਤੇ ਫਿਰ ਆ ਜਿਓ। ਜਾਂ ਆਪੇ ਹੀ ਆ ਜਾਇਓ, ਮੈਂ ਆਵਾਜ਼ ਨਹੀਂ ਜੇ ਦੇਣੀ।
ਠੀਕ ਆ, ਚੰਗਾ।
ਰਗੜ ਹੀ ਲਵਾਂ ਸਾਰਾ, ਮੁੜ ਕੇ ਕਿਸੇ ਨੂੰ ਪਸੰਦ ਨਾ ਆਇਆ ਲਸਣ ਏਦਾਂ ਪਿਆ ਤੇ ਫੇਰ।
ਸੁੱਖ,
ਹਾਂਜੀ ਮੰਮੀ ਜੀ।
ਕੀ ਬਣਾਉਣ ਡਈ ਆ?
ਕੜੀ ਬਣਾਉਣ ਲੱਗੀ ਮੈਂ।
ਕਰਾਰੀ ਜੀ ਬਣਾਈ, ਮਿਰਚਾਂ ਮਾਸਾ ਜ਼ਿਆਦੀਆਂ ਪਾ ਲਈ।
ਠੀਕ ਹੈ, ਕੋਈ ਨਹੀਂ, ਕਰਾਰੀ ਬਣਾਉਣੀ ਆ।
ਤੇ ਕੀ ਸਾਬੀ ਕੀ ਕਹਿੰਦਾ, ਚੌਲ ਖਾਣੇ ਆ?
ਨਾ, ਉਹਨੂੰ ਤਾਂ ਪਤਾ ਹੀ ਆ, ਤੁਹਾਨੂੰ ਚੌਲ ਨਹੀਂ ਪਸੰਦ।
ਹਾਂ, ਅੱਛਾ, ਚੱਲ ਥੋੜੇ ਜਿਹੇ ਬਣਾ ਲਈ ਚੌਲ ਵੀ ਤੇ ਫੁਲਕੇ ਵੀ ਦੋ ਦੋ ਲਾ ਲਈ।
ਹਾਂ, ਚੌਲ ਬਣਾਉਣੇ ਮੰਮੀ, ਮੈਂ ਤੇ ਚੌਲ ਹੀ ਖਾਣੇ, ਮੈਂ ਕਿਹੜੇ ਫੁਲਕੇ ਖਾਣੇ ਆ।
ਆਹੋ, ਤੇ ਸਹਿਲ ਨੇ ਫੁਲਕੇ ਖਾਣੇ ਹੀ ਆ। ਬਣਾ ਲੇਂਗੀ ਨਾ?
ਬਣਾ ਲੈਂਦੀ, ਬਣਾ ਲੈਂਦੀ।
ਚੱਲ ਮੈਂ ਜਾਵਾਂ ਫਿਰ।
ਜਾਓ ਜਾਓ ਤੁਸੀਂ।
ਚੱਲ ਬਣਾ ਲਾ ਮੇਰੇ ਪੁੱਤ, ਤੇ ਸਵਾਦ ਜੀ ਕਰਾਰੀ ਜੀ ਬਣਾਵੀਂ।
ਠੀਕ ਹੈ, ਠੀਕ ਹੈ। ਸਹਿਲ ਨੇ ਖਾਣੇ ਦੋ ਚਾਰ। ਪਹਿਲਾਂ ਕੱਲੇ ਜਾਣ ਕੇ ਮੰਮੀ ਸਹਿਲ ਦਾ ਨਾਂ ਲੈ ਕੇ ਗਈ ਵੀ ਅੱਗੋਂ ਭਲਾ ਕੀ ਕਹਿੰਦੀ ਹੈ। ਇੱਥੇ।
ਹਾਏ ਹਾਏ ਵੇ ਸਾਬੀ, ਕੜ੍ਹੀ ਕਿੱਡੀ ਖੱਟੀ ਬਣੀ ਵੇ ਕਿਤੇ, ਹਾਏ ਹਾਏ, ਦਿਲ ਹੀ ਨਹੀਂ ਕੀਤਾ ਮੇਰਾ ਤੇ ਖਾਣ ਨੂੰ ਕਿਤੇ।
ਮੰਮੀ।
ਇੰਨੀ ਇੰਨੀ ਮੈਂ ਹਾਂ ਚੱਜ ਸਵਾਦ ਦੀ ਬਣਾਵੀਂ ਨੀ, ਇਹ ਇਹ ਨਹੀਂ ਆਖਿਆ ਕਿ ਇੰਨੀ ਕ- ਖੱਟੀ ਅੰਤਰੀ ਬਣਾਦੀ। ਹਾਏ ਹਾਏ, ਮੇਰਾ ਤੇ ਕਿਤੇ ਨਾਲੇ ਦਾੜਾਂ ਦੁਖਣ ਡੈ ਪਈਆਂ।
ਉਹ ਮੰਮੀ, ਮੈਂ ਵੀ ਤੇ ਰੋਟੀ ਖਾਧੀ ਆ, ਚੰਗੀ ਭਲੀ ਆ, ਸਵਾਦ ਬਣੀ ਆ ਸਗੋਂ ਕਰਾਰੀ ਜੀ, ਇੰਨੀ ਕੁ ਤੇ ਖੱਟੀ ਚਾਹੀਦੀ ਆ।
ਤੂੰ ਤੇ ਪੁੱਤ ਕਹਿਣਾ ਹੀ ਆ, ਤੂੰ ਤੇ ਕਹਿਣਾ ਹੀ ਆ ਵੀ ਸਵਾਦ ਵਾ, ਤੇਰੀ ਤੇ ਨਾਲ ਦੀ ਨੇ ਅੱਜ ਬਣਾਈ ਸੁੱਖ ਨਾਲ, ਤਾਂ ਕਰਕੇ।
ਮੰਮੀ, ਆਹ ਗੱਲ ਗਲਤੀ ਓ ਸੱਚੀ, ਸਹੀ ਬਣੀ ਆ, ਸਵਾਦ ਆ ਮੰਮੀ।
ਨਹੀਂ ਵੇ ਸਾਬੀ, ਨਹੀਂ ਨਹੀਂ, ਬੜੀ ਖੱਟੀ, ਤੂੰ ਤੇ ਐਵੇਂ ਹੁਣ ਪਰਦੇ ਪਾਉਣ ਡਿਆ ਵਾ ਕਿਤੇ। ਮੈਨੂੰ ਲੱਗਦਾ ਸਾਰੇ ਹੀ ਖ- ਅਹ ਲੱਸੀ ਲੁੱਸੀ ਦਹੀਂ ਦੂਹੀਂ ਮੈਨੂੰ ਲੱਗਦਾ ਸਾਰਾ ਹੀ ਪਾਤਾ ਕਿਤੇ, ਇੰਨੀ ਖੱਟੀ, ਹਾਏ ਹਾਏ, ਦੰਦ ਖੱਟੇ ਹੋ ਗਏ ਮੇਰੇ ਤੇ। ਕੋਹ ਨਾ ਪੁੱਛ, ਤੈਨੂੰ ਤੇ ਚੰਗਾ ਹੀ ਲੱਗਣਾ ਵਾ ਸਭ ਕੁਛ ਪੁੱਤ, ਤੈਨੂੰ ਨੀ ਮਾੜੀ ਲੱਗਣੀ।
ਆਹ ਤੇ ਝੂਠ ਆ ਨਾ ਗੱਲ, ਮੈਂ ਵੀ ਤੇ ਰੋਟੀ ਖਾਧੀ ਚੰਗੀ ਭਲੀ, ਸਗੋਂ ਸਵਾਦ ਬਣੀ ਆ। ਹੈਂ?
ਹਾਏ ਹਾਏ, ਮੈਂ ਤੇ ਮੈਨੂੰ ਤਾਂ ਭੁੱਖ ਲੱਗੀ ਕਿਤੇ, ਉਤੋਂ ਟਾਈਮ ਵੇਖ ਕਿੰਨਾ ਹੋ ਗਿਆ, ਤੇ ਸਵੇਰ ਦੀ ਮੈਂ ਕਿਹਾ ਚੱਲ ਇਹ ਵੜੀ ਚੌਂਕੇ 'ਚ ਤੇ ਬਣਾਉਂਦੀ ਹੁਣ ਮੈਂ।
ਤੇ ਕ- ਕੌਲੀ ਫੜ ਕੇ ਕਿੱਧਰ ਚੱਲੇ ਜੇ ਹੁਣ?
ਤੇ ਕੌਲੀ ਫੜਾ ਨਾ, ਮੈਂ ਹੁਣ ਭੁੱਖੀ ਮਰਾਂ?
ਤੇ ਕਿੱਧਰ ਚੱਲੇ ਜੇ?
ਸਵੇਰ ਦੀ ਮੈਂ ਕੰਮ ਕਰਨ ਡਈ, ਲੀੜੇ ਧੋ ਧੋ ਹਾਰ ਹੋ ਗਈ ਆ। ਜੋ ਖੇਸ ਚਾਦਰਾਂ ਮੈਂ ਕਿਹਾ ਧੋ ਧੋ ਕੇ ਰੱਖ ਦਿੰਨੀ, ਹੁਣ ਕੰਬਲ ਲਿਆ ਕਰਨੇ, ਠੰਡ ਕਿੰਨੀ ਹੋ ਗਈ ਆ। ਹੁਣ ਮੈਂ ਕੌਲੀ ਫੜੀ ਉਹ, ਮੈਂ ਕਿਹਾ ਗੁਰਜੀਤ ਵੱਲੋਂ ਸਬਜ਼ੀ ਲਿਆਉਣੀ ਮਾਸਾ। ਹੂੰ, ਸਬਜ਼ੀ ਲਿਆ ਕੇ ਤੇ ਖਾਨੀ ਰੋਟੀ। ਹੱਦ ਹੋ ਗਈ ਕੁੜੀ ਵਾਲੀ, ਇਹਨੇ ਤੇ ਕਦੇ ਮੈਂ ਹਾਂ ਸਵਾਦ ਬਣਾਵੀਂ, ਕਰਾਰੀ ਬਣਾਵੀਂ, ਉਹਨੇ ਖੱਟੀ ਬਣਾਤੀ, ਹੱਦ ਹੀ ਕਰ ਛੱਡੀ ਇਹਨੇ।
ਸੁੱਖ, ਗੱਲ ਦੱਸਾਂ ਇੱਕ?
ਦੱਸੋ।
ਤੈਨੂੰ ਕੜੀ ਉਦਾਂ ਜਿਹੜੀ ਤੂੰ ਬਣਾਈ ਕਿੱਦਾਂ ਦੀ ਲੱਗੀ?
ਬੜੀ ਵਧੀਆ, ਮੈਂ ਤੇ ਐ ਚੌਲ ਖਾਦੇ, ਬੜਾ ਮਜ਼ਾ ਆਇਆ, ਆਨੰਦ ਹੀ ਆ ਗਿਆ।
ਸਵਾਦ ਮੈਨੂੰ ਵੀ ਬੜੀ ਲੱਗੀ ਆ। ਹੁਣ
ਹਾਂ, ਮੈਂ ਤਾਂ ਨਾਲ ਸਗੋਂ ਅਚਾਰ ਲਿਆ ਅੰਬ ਦਾ।
ਹੁਣ ਸ਼ਹਿਲ ਆਉਂਦਾ ਤੇ ਪਤਾ ਨਹੀਂ ਉਹਨੂੰ ਕਿੱਦਾਂ ਦੀ ਲੱਗੂ, ਪਰ ਮੰਮੀ ਦੇ ਨਹੀਂ ਉਹ ਨੱਕ ਤੇ ਚੜੀ।
ਕਿਉਂ?
ਮੰਮੀ ਨੇ ਨਹੀਂ ਆਂਦੀ ਮੈਂ ਬੁਰਕੀ ਲਾਈ ਆ ਤੇ ਮੈਨੂੰ ਤੇ ਬਹੁਤ ਜ਼ਿਆਦਾ ਹੀ ਖੱਟੀ ਲੱਗੀ ਆ।
ਚੰਗੀ ਭਲੀ ਤੇ ਬਣੀ ਆ, ਜਾਣ ਕੇ ਮੰਮੀ ਕਰਨ ਡਏ ਫਿਰ ਹੁਣ। ਵੇਖ ਲਓ ਹੁਣ ਮੰਮੀ ਵੱਲੋਂ ਨਿੱਕੀ ਨਿੱਕੀ ਗੱਲ ਤੇ ਜਾਣ ਕੇ ਨੁਕਸ ਕੱਢਦੇ ਆ ਨਾ।
ਯਾਰ ਮਾੜੀ ਮੋਟੀ ਤੇ ਖਟਾਸ ਚਾਹੀਦੀ ਵੀ, ਨਾਲੇ ਜ਼ਿਆਦੀ ਥੋੜੀ ਆ, ਥੋੜੀ ਜੀ ਆ, ਲਾਈਟ ਜੀ।
ਹਾਂ, ਹੁਣ ਫਿਰ
ਤੇ ਮੰਮੀ ਗਈ ਉਧਰ ਚਾਚੀ ਹੋਣਾ ਵੱਲ।
ਕਿਹੜੀ ਚਾਚੀ ਵੱਲ, ਪਲਵਿੰਦਰ ਵੱਲ?
ਗ- ਨਹੀਂ ਨਹੀਂ, ਗੁਰਜੀਤ ਹੋਣਾ ਵੱਲ।
ਕੀ ਕਰਨ?
ਕੜੀ ਲੈਣ।
ਕੜੀ ਤੇ ਆਪਾਂ ਘਰ ਬਣਾਈ ਆ।
ਕੜੀ ਲੈਣ ਨਿਕਲ ਗਿਆ, ਮੂੰਹ ਚੋਂ ਸਬਜ਼ੀ ਲੈਣ।
ਅੱਛਾ, ਵੇਖ ਲਾ ਹੁਣ ਫਿਰ ਘਰ ਘਰ ਜਾ ਕੇ ਭੰਡਣਾ ਨਾ ਮੈਨੂੰ, ਉਹੀ ਦੱਸ ਦਿੰਦੇ, ਮੈਂ ਆਲੂ ਦੋ ਕੱਟ ਕੇ ਸੁੱਕੇ ਭੁੰਨ ਦਿੰਨੀ ਫਿਰ।
ਪਤਾ ਨਹੀਂ ਉਹ ਮੰਮੀ ਤੇ ਕਹਿੰਦੀ ਮੈਂ ਨਹੀਂ ਹੁਣ ਕਹਿਣਾ ਇਹ, ਅਮ, ਮੈਨੂੰ ਤੇ ਬੜੀ ਖੱਟੀ ਲੱਗੀ ਉਹ, ਮੈਨੂੰ ਤੇ ਸਵਾਦ ਨਹੀਂ ਲੱਗੀ।
ਹੁਣ ਤੁਸੀਂ ਇੱਥੇ ਛੁੱਟੀ ਆਏ ਜੇ ਨਾ, ਵੇਖਣ ਹੀ ਡਏ ਆ ਨਾ ਵੀ ਤਾਂ ਮੇਰੇ ਨਾਲ ਕੀ ਬਣ ਡਿਆ। ਹੁਣ ਮੰਮੀ ਜਾਣ ਜਾਣ ਗੱਲ ਤੇ ਫਿਰ ਮੇਰਾ ਕੱਢਦੀ ਕਸੂਰ। ਜੇ ਮੈਂ ਹੁਣ ਕ- ਕਹਿਣ ਡਈ ਆ ਵੀ ਚੱਲ ਮੈਂ ਕਰਦੀ, ਸਾਰਾ ਕੀਤਾ ਹੀ ਆ ਨਾ ਤੁਹਾਡੇ ਸਾਹਮਣੇ।
ਆਹੋ ਸੁੱਖ, ਮੈਂ ਵੀ ਵੇਖਣ ਡਿਆ ਵੀ ਜ਼ਿਆਦਾ ਹੀ ਕਰਨ ਡਈ ਮੰਮੀ ਹਨਾ।
ਸਾਰਾ ਕੰਮ ਕੀਤਾ ਵਾ। ਜਾਣ ਕੇ ਹੁਣ ਫਿਰ ਮੰਮੀ ਦਾ ਵੀ ਤਮਾਸ਼ਾ ਲਾਉਣ ਦੀ ਗੱਲ ਆ ਵੀ ਜੇ ਮੈਂ ਫਿਰ ਬਾਹਰ ਸੁਣ ਲੈਂਦੀ ਉਹ ਗੱਲ ਵੱਖਰੀ, ਮੈਂ ਫੋਨ ਤੇ ਲੱਗੀ, ਜੇ ਫਿਰ ਮੈਂ ਆਣ ਕੇ ਦੋ ਉੱਥੇ ਗੱਲਾਂ ਕਰ ਦਿੰਦੀ ਫਿਰ ਤੁਸੀਂ ਕਹਿ ਦੇਣਾ ਮੰਮੀ ਤੁਹਾਡੀ ਨੇ ਵੀ ਤੇ ਤੁਸੀਂ ਵੀ ਬੋਲਦੀ ਬੜਾ ਵਾ, ਜਬ ਸੁੱਖ ਦੀ ਜ਼ਬਾਨ ਬੜੀ ਆ।
ਮੈਨੂੰ ਲੱਗਦਾ ਗੱਲਾਂ ਕਰਨੀਆਂ ਹੀ ਪੈਣੀਆਂ ਵਾ।
ਹੂੰ।
ਅੱਗੇ ਘੱਟ ਹੀ, ਮੈਂ ਤੇ ਕਹਿੰਦਾ ਕਰਿਆ ਕਰ।
ਆਹੋ, ਕਰਿਆ ਕਰ ਯਾਰ, ਕੀ ਬੰਦਾ ਬੋਲੇ ਫਿਰ, ਆ ਤਾਂ ਨਜਾਇਜ਼ ਹੀ ਆ ਨਾ ਹੁਣ ਗੱਲ। ਫਿਰ ਕਹਿ ਦੇਣਾ ਮੋਟੇ ਦਿਮਾਗ ਦੀ ਫਲਾਣ ਢੀਂਗ ਜੇ ਵੋ।
ਮੰਮੀ ਨੂੰ ਚਾਹੀਦਾ ਤਾਂ ਨਹੀਂ ਏਦਾਂ ਮੰਮੀ ਨੂੰ ਕਰਨਾ, ਗਲਤ ਗੱਲ ਆ। ਚੰਗੀ ਭਲੀ ਐਨ ਸਵਾਦ ਬਣੀ ਆ।
ਇੰਨੇ ਵਧੀਆ ਮੈਂ ਮੇਥੇ ਮੂਥੇ ਪਾ ਕੇ ਤੜਕਾ ਲਾਇਆ, ਤੁਹਾਨੂੰ ਪਸੰਦ ਆ ਗਈ, ਮੈਨੂੰ ਆ ਗਈ, ਤੇ ਜੇ ਨਾ ਪਸੰਦ ਹੁੰਦੀ ਇਹਦਾ ਮਤਲਬ ਤੁਸੀਂ ਝੂਠੀ ਤੇ ਨਹੀਂ ਮੇਰੀ ਸਾਈਡ ਲੈਣ ਡਏ।
ਨਹੀਂ, ਕੜੀ ਤੇ ਸਵਾਦ ਬਣੀ, ਪਰ ਆ ਜਾਣ ਕੇ ਡਈ ਮਾਤਾ, ਏਦਾਂ ਨਹੀਂ ਚਾਹੀਦਾ ਕਰਨਾ।
ਕੋਈ ਗੱਲ ਵੀ ਹੁੰਦੀ ਆ, ਕੋਈ ਮੁੱਦਾ ਵੀ ਹੁੰਦਾ ਕਿ ਨਜਾਇਜ਼ ਹੀ ਬਸ ਮੰਮੀ ਨੇ ਨੀ।
ਹੁਣ ਮੈਂ ਤੇ ਕੀ ਪੁੱਛਾਂ ਦੱਸ, ਮੈਂ ਕੀ ਆਖਾਂ ਮੰਮੀ ਨੂੰ? ਫਿਰ ਲੋਕਾਂ ਨੇ ਕਹਿਣਾ ਘਰ ਪੁੱਤ ਵੀ ਤਮਾਸ਼ਾ ਲਾਉਂਦਾ ਨਾਲ ਮੰਮੀ ਦੇ।
ਹੁਣ ਕਹਿਣਾ ਜੇ ਫੌਜੀ ਛੁੱਟੀ ਆ ਹੀ ਜਾਂਦਾ ਤੇ ਆਣ ਕੇ ਦਿਵਾਲੇ ਹੋ ਜਾਂਦਾ ਲੜਾਈ ਕਹਿੰਦੇ।
ਮੈਂ ਤੇ ਸ਼ੁਕਰ ਕਰਨ ਡਿਆ ਵੀ ਦਿਨ ਰਹਿ ਗਿਆ ਦੋ, ਮੈਂ ਗਾਂਹ ਜਾਵਾਂ ਖੁਸ਼ੀ ਖੁਸ਼ੀ ਇੱਥੋਂ।
ਤੁਸੀਂ ਆਪ ਤੇ ਚੱਲ ਜਾਣਾ ਤੇ ਮੈਂ ਇੱਥੇ ਕੀ ਕਰੂੰਗੀ? ਮੇਰੇ ਬਾਅਦ ਤੇ ਉਹੀ ਸਿਆਪੇ, ਹੁਣੇ ਤੁਸੀਂ ਮੁੜ ਕੇ ਛੇਤੀ ਛੁੱਟੀ ਵਾਪਸ ਆ ਜਾਣਾ ਵਾ। ਹਾਂ।
ਗੱਲ ਇਹ ਵੀ ਹੈ ਯਾਰ, ਫਿਰ ਹੁਣ ਕੀ ਕਰਾਂ? ਨਾ ਮੈਨੂੰ ਉੱਥੇ ਖੜਿਆ ਤੈਨੂੰ ਸਰਦਾ ਵਾ, ਨਾ ਯਾਰ ਤੂੰ ਪੇਕੇ ਚਲ ਗਈ ਤੇ ਫੇਰ ਵੀ ਬੰਦਾ ਬੁਰਾ ਲੱਗਦਾ ਵਾ।
ਨਹੀਂ ਤੁਸੀਂ, ਮੈਂ ਜਾਣਾ ਹੀ ਮੰਮੀ ਹੁਣਾਂ ਕੋਲ ਫਿਰ। ਹਾਂ, ਛੱਡ ਆਓ ਮੈਨੂੰ, ਮੈਂ ਇੱਥੇ ਕੀ ਕਰਾਂ? ਜੇ ਮੈਂ ਚੰਗੀ ਚੀਜ਼ ਬਣਾ ਲਈ ਤਾਂ ਵੀ ਮੇਰੇ ਸਿਰ ਕਹਿਣਾ ਵਾ ਨਹੀਂ ਚੰਗੀ ਬਣੀ, ਜੇ ਮੈਂ ਮਾੜੀ ਬਣਾਣੀ ਫਿਰ ਤੇ ਚਲੋ ਕਹਿਣਾ ਹੀ ਕਹਿਣਾ ਵਾ।
ਇੱਕ ਕੰਮ ਨਾ ਕਰੀਏ ਨਹੀਂ ਤੇ ਨਹੀਂ ਤੇ ਝੂਠਾ ਹੀ ਮੰਮੀ ਨੂੰ ਡਰਾਵਾ ਨਾ ਪਾਈਏ। ਮੈਂ ਕਹਾਂ ਸੁੱਖ ਮੇਰੇ ਵੀ ਕੱਪੜੇ ਪੈਕ ਕਰ ਦੇ, ਦਿਨ ਦੋ ਰਹਿ ਗਏ ਆ ਤੇ ਤੂੰ ਵੀ ਆਪਣੇ ਕਰ ਲਾ, ਤੈਨੂੰ ਮੈਂ ਪੇਕੇ ਛੱਡ ਆਉਣਾ। ਫੇਰ ਮੰਮੀ ਕੀ ਕਹਿੰਦੀ ਆ ਭਲਾ?
ਵੇਖ ਲਓ, ਏਦਾਂ ਕਰ ਲਓ, ਨਹੀਂ ਤੇ ਫਿਰ ਓਦਾਂ ਮੰਮੀ ਅੱਜ ਸਵੇਰ ਦੀ ਕਿਸੇ ਪਾਸੇ ਨਹੀਂ ਨਾ ਗਈ, ਹੁਣ ਉੱਧਰ ਜਾ ਕੇ ਫਿਰ ਢਿੱਡ ਹੌਲਾ ਤੇ ਕਰਨਾ ਹੀ ਹੁੰਦਾ ਮੰਮੀ।
ਚੱਲ ਕਰ ਲੈਂਦੇ ਮੰਮੀ ਨੂੰ ਢਿੱਡ ਹੌਲਾ, ਪਰ ਮੈਂ ਕਿਹੜਾ ਸੱਚੀ ਤੈਨੂੰ ਛੱਡ ਆਉਣਾ ਵਾ, ਝੂਠੀ ਤੇ ਗੱਲ ਕਰੀਏ ਮੰਮੀ ਨਾਲ।
ਹਮ। ਤੁਸੀਂ ਨਾ ਮੈਨੂੰ ਛੱਡ ਕੇ ਆਇਓ, ਨਾ ਨਾਲ ਖੜੇ ਹੋ ਕਿਤੇ। ਮੈਂ ਤੇ ਐਵੇਂ ਫੌਜੀ ਬੰਦੇ ਨਾਲ ਵਿਆਹ ਕਰਾ ਲਿਆ, ਮੇਰੇ ਘਰ ਦੇ ਮੰਨਦੇ ਵੀ ਨਹੀਂ, ਧੱਕੇ ਨਾਲ ਹੀ ਮਨਾਇਆ ਮੈਂ ਉਹਨਾਂ ਨੂੰ। ਹਮ।
ਯਾਰ ਫੌਜੀ ਮਾੜੇ ਆ ਦੱਸ?
ਮੈਂ ਕਦੋਂ ਕਿਹਾ ਮਾੜੇ ਹੋਣ ਗਏ? ਬੰਦਾ ਫੇਰ ਮੂੰਹ ਚੁੱਕ ਚੁੱਕ ਉਡੀਕਦਾ ਰਹਿੰਦਾ ਵੀ ਛੁੱਟੀ ਕਦੋਂ ਆਉਣੇ, ਬੰਦਾ ਘਰ ਦਾ ਮਾਹੌਲ ਹੀ ਚੰਗਾ ਹੋਵੇ।
ਤੇ ਮੈਂ ਤੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਛੁੱਟੀ ਆ ਜਾਂਦਾ ਵਾ।
ਤੇ ਉੱਥੇ ਜਦੋਂ ਚੰਗੇ ਭਲੇ ਕੁਆਟਰ ਹੈਗੇ, ਉੱਥੇ ਖੜ ਨਹੀਂ ਸਕਦੇ ਮੈਨੂੰ ਕੁਆਟਰਾਂ 'ਚ?
ਉਹ ਨਹੀਂ ਸਰਦਾ ਸੁੱਖ।
ਚੰਗਾ ਨਹੀਂ ਸਰਦਾ ਤੇ ਫਿਰ
ਆਹੋ, ਨਹੀਂ ਸਰਦਾ ਉੱਥੇ।
ਸਰਨਾ ਵੀ ਨਹੀਂ ਆ।
ਚੱਲ ਏਦਾਂ ਕਰ, ਮੰਮੀ ਨੇ ਆਉਣਾ ਹੁਣ ਟਾਈਮ ਲਾ ਕੇ ਹੀ ਦਸ ਮਿੰਟ, ਤੂੰ ਜਾ ਘੁੱਟ ਘੁੱਟ ਚਾਹ ਬਣਾ ਰਿਹਾ।
ਮੈਂ ਨਹੀਂ ਬਣਾਉਣੀ, ਮੇਰੀ ਚਾਹ ਚੰਗੀ। ਤੁਹਾਡੀ ਕੜੀ ਤੁਹਾਡੀ ਮੰਮੀ ਨੂੰ ਨਹੀਂ ਪਸੰਦ ਆਈ, ਚਾਹ ਤੁਹਾਨੂੰ ਨਾ ਪਸੰਦ ਆਈ ਤੇ ਫਿਰ ਆ ਵੇਖ ਲਓ, ਮੇਰੇ ਕੜੀ ਬਣਾਉਣ ਤੇ ਅੱਗੇ ਉਹ ਕੜਾਹੀ ਗਰਮ ਲੱਗ ਗਈ, ਛਾਲਾ ਬਣ ਗਿਆ ਉਂਗਲੀ ਤੇ, ਹਾਏ ਦਰਦ ਹੋਣ ਡਿਆ ਵਾ।
ਉਹ ਮੈਨੂੰ ਆਊਗੀ। ਹਾਂ ਧਿਆਨ ਨਾਲ ਯਾਰ, ਕੋਲਗੇਟ ਜੀ ਲਾਉਣੀ ਇੱਥੇ।
ਹੂੰ। ਲਾਇਆ ਤਾਂ ਕੁਛ ਨਹੀਂ ਮੈਂ। ਵੇਲਾ ਜਦੋਂ ਉੱਥੇ ਕੁਵਾਰੇ ਨਿੱਕੇ ਹੋਣਾ, ਮਾੜੀ ਜਿਹੀ ਰੋਟੀ ਦੀ ਫੂਕ ਪੈ ਜਾਣੀ ਜਾਂ ਉੱਥੇ ਤੇ ਸਾਰਾ ਦਿਨ ਉਂਗਲੀ ਫੜ ਛੱਡਣੀ, ਮੰਮੀ ਇੱਥੇ ਸਾਡੀ ਰੋਟੀ ਦੀ ਫੂਕ ਪਈ। ਮੰਮੀ ਨੇ ਕਹਿਣਾ ਬਹਿ ਜਾ ਪੁੱਤ, ਸਾਰਾ ਮੰਮੀ ਨੇ ਆਪ ਕੰਮ ਕਰਦੀ ਫਿਰ। ਹੁਣ ਵੇਲਾ ਉਂਗਲ ਵੀ ਸੜ ਗਈ ਤਾਂ ਵੀ ਰਸੋਈ 'ਚ ਕੰਮ ਕਰਦੀ ਰਹੀ, ਪਰਵਾਹ ਹੀ ਨਹੀਂ।
ਚੱਲ ਜਾ, ਕੁਛ ਨੀ ਹੁੰਦਾ।
ਮਾਵਾਂ ਸਿਰ ਮਾਵਾਂ ਸਿਰ ਤੇ ਵੇਲਾ ਬੰਦਾ ਐਸ਼ ਕਰ ਲੈਂਦਾ, ਉੱਥੇ ਨਿੱਕੀ ਜਿਹੀ ਸੱਟ ਨੂੰ ਵੀ ਏਡੀ ਵੱਡੀ ਬਣ ਜਾਂਦੀ ਤੇ ਭਾਵੇਂ ਉਂਗਲੀ ਸੜ ਵੀ ਜਾਏ ਸਹੁਰੇ ਤਾਂ ਵੀ ਕੋਈ ਪਰਵਾਹ ਨਹੀਂ। ਵੇਲਾ ਤੁਸੀਂ ਵੀ ਝੱਟ ਕਹਿ ਤਾ ਵੀ ਕੋਈ ਗੱਲ ਨਹੀਂ।
ਚੱਲ ਫਿਰ ਤੂੰ ਬਹਿ। ਉਹ ਮੈਂ ਉਹ ਨਹੀਂ ਗੱਲ ਕਹਿਣ ਡਿਆ, ਤੂੰ ਬਹਿ ਇੱਥੇ, ਮੈਂ ਚਾਹ ਬਣਾ ਕੇ ਲਿਆਉਣਾ।
ਹਮ। ਨਹੀਂ ਨਹੀਂ, ਚਾਹ ਬਣਾ ਕੇ ਲਿਆਂਦੀ ਮੈਂ ਚਾਹ, ਜਿੱਥੇ ਮੈਂ ਬਾਕੀ ਰੋਟੀ ਪਾਣੀ ਕਰ ਲਿਆ, ਚਾਹ ਨਾ ਬਣੂਗੀ।
ਚੱਲ ਤੂੰ ਬਹਿ, ਮੈਂ ਬਣਾਉਂਦਾ, ਕੁਛ ਨੀ ਹੁੰਦਾ।
ਨਹੀਂ ਨਹੀਂ, ਬਹਿ ਜਾਓ ਓਦਾਂ ਹੀ ਆ।
ਉਹ ਮੇਰੀ ਬਣੀ ਵੀ ਪੀ ਲੈ ਇੱਕ ਦਿਨ।
ਨਹੀਂ ਨਹੀਂ, ਪੀਤੀ ਹੀ ਮੈਂ ਇੱਕ ਦਿਨ। ਹਾਂ।
ਹੱਦ ਹੋ ਗਈ ਆ, ਸਭ ਇੱਕ ਦੂਜੇ ਤੋਂ ਵੱਧ ਹੀ ਆ ਇੱਥੇ।
ਗੁਰਜੀਤ ਨਹੀਂ, ਗੁਰਜੀਤ
ਕੌਣ ਆ ਗਿਆ ਗੁਰਜੀਤ ਵਾਲਾ ਬਾਹਰ?
ਇੱਧਰ ਆ, ਮੈਂ ਬਾਜਾਂ ਮਾਰਨ ਦੀ, ਕੀ ਕਰੀ ਜਾਂਦੀ?
ਇੱਥੇ ਆ ਮੇਰਾ ਕੋਈ, ਮੈਨੂੰ ਤਾਂ ਸੁਣ ਨਹੀਂ ਡਈ, ਕੀ ਕਹਿਣ ਡਈ ਆ?
ਕਹਿਣਾ ਕੀ, ਸਬਜ਼ੀ ਮਾਸਾ ਹੈਗੀ ਤੇ ਦੇ।
ਕੀ ਗੱਲ, ਤੁਹਾਡੀ ਰੋਜ਼ ਸਬਜ਼ੀ ਖਤਮ ਹੋਈ ਰਹਿੰਦੀ ਆ?
ਲੈ ਸਬਜ਼ੀ ਕਾਹਦੀ ਖਤਮ ਹੋਣੀ ਆ?
ਹਾਂ,
ਉਹਨੇ ਮੈਡਮ ਨੇ ਕੜੀ ਬਣਾਈ ਸੀ, ਹਾਏ ਹਾਏ ਹਾਏ, ਇੰਨੀ ਖੱਟੀ ਕਿਤੇ ਮੈਨੂੰ ਤੇ ਲੰਘੀ ਨਹੀਂ, ਤੇ ਭੁੱਖ ਮੈਨੂੰ ਇੰਨੀ ਲੱਗੀ ਉਹਨਾਂ ਕਿਤੇ ਹਿਸਾਬ ਨਹੀਂ।
ਖੱਟੀ।
ਤੇ ਮੈਂ ਕਿਹਾ ਚੱਲ ਗੁਰਜੀਤ ਵੱਲ ਹੀ ਜਾਨੀ ਆ ਤੇ ਸਬਜ਼ੀ ਲਿਆਉਣੀ, ਕਿਤੇ ਚੱਜ ਹੀ ਨਹੀਂ ਕਿਤੇ ਮਾਂ ਨੇ ਸਿਖਾ ਲਿਆ ਉਹਨੂੰ ਤੇ।
ਮੈਂ ਤੇ ਹਜੇ ਕੱਦੂ ਬਣਾ ਕੇ ਹਟੀ ਸੀ ਹੁਣੇ ਹਜੇ।
ਹਾਏ ਖਸਮਾਂ ਨੂੰ ਖਾਣਾ, ਕੱਦੂ ਹੋਵੇ ਤੋਰੀ ਹੋਵੇ, ਲਿਆ ਗਾ ਸਬਜ਼ੀ ਮਾਸਾ ਖਾਈਏ ਰੋਟੀ ਜਾ ਕੇ।
ਮੈਂ ਤਾਂ ਕਹਿਣੀ ਆ ਦੋ ਰੋਟੀਆਂ ਵੀ ਨਾਲ ਹੀ ਖਾ ਜਾਂਦੀ।
ਚੱਲ ਵੇਖ ਲਾ ਤੇਰੀ ਮਰਜ਼ੀ, ਤੇਰਾ ਇਰਾਦਾ ਹੋਣਾ ਚਾਰ ਗੱਲਾਂ ਬਾਤਾਂ ਹੋਰ ਕਰ ਲੈਨੇ ਆ।
ਆਹੋ, ਮੈਂ ਤਾਂ ਇਹ ਗੱਲਾਂ ਬਾਤਾਂ ਕਰਕੇ ਤੇ ਫੇਰ ਹੀ ਜਾਣ ਦੇਣੀ ਆ, ਕਿਤੇ ਮਹਾਂ ਤੇ ਤੇਰਾ ਟਾਈਮ ਲੱਗਦਾ। ਨਾਲੇ ਨਹੁੰ ਦੀਆਂ ਨਾਲੇ ਨਹੁੰ ਦੀਆਂ ਕੋਈ ਇੱਧਰੋਂ ਤੇ ਕੋਈ ਇੱਧਰੋਂ ਕਰਨੀ ਆ, ਕਰਨੀਆਂ ਤੇ ਅਸੀਂ ਚੁਗਲੀਆਂ ਹੀ ਆ।
ਆਹੋ ਆਨੇ ਬਹਾਨੇ ਨਹੀਂ ਆਉਣੀ, ਨਹੁੰ ਦੀਆਂ ਹੀ ਕਰਨੀਆਂ ਵਾ, ਉਹਦੀਆਂ ਕਰਨੀਆਂ ਹੋਰ ਤੇ ਚੁਗਲੀਆਂ ਹੀ ਕਰਨੀਆਂ, ਹੋਰ ਕਰਨਾ ਵਾ ਹੁਣ। ਜਦੋਂ ਫਿਰ ਤੇਰੇ ਸਾਹਮਣੇ ਇੰਨੀ ਖੱਟੀ ਕਿਤੇ ਸਬਜ਼ੀ ਲੰਘਣ ਡਈ ਆ ਮੈਨੂੰ, ਜਿੱਦ ਕੇ ਬਣਾਈ ਉਹਨੇ, ਮੈਨੂੰ ਪਤਾ ਉਹਦਾ।
ਤੇ ਕਹਿ ਦਿੰਦੀ ਵੀ ਮੰਮੀ ਤਾਂ ਤੁਹਾਨੂੰ ਮੈਂ ਕੁਛ ਹੋਰ ਬਣਾ ਦੇਣੀ ਆ ਥੋੜਾ ਜਿਹਾ।
ਹਾਂ ਕਹਿ ਦਿੰਦੀ ਇੱਥੇ ਮੰਮੀ ਬਣਾ ਦਿੰਨੀ ਆ, ਉਹ ਆਂਦੀ ਏਡੀ ਸਵਾਦ ਸਬਜ਼ੀ ਤੇ ਨਖਰੇ ਕਰਦੀ ਬੁੱਢੜੀ, ਏਦਾਂ ਆਂਦੀ।
ਤੇ ਹੁਣ ਤੁਹਾਨੂੰ ਫਿਰ ਰੋਟੀ ਵੀ ਨਾਲ ਹੀ, ਦੋ ਰੋਟੀਆਂ ਖਾ ਜਾ ਫਿਰ।
ਚੱਲ ਲੈ ਆਵੀਂ ਫਿਰ ਮੈਂ ਜਾ ਕੇ ਬਹਿਨੀ ਅੰਦਰ।
ਆਹੋ, ਤੂੰ ਬਹਿ ਤੇ ਮੈਂ ਰੋਟੀਆਂ ਲਿਆਨੀ ਆ ਪਾ ਕੇ।
ਆਹ।
ਵੀ ਚਾਹ ਮੈਨੂੰ ਤੇ ਨੀਂਦ ਆਉਣ ਡਈ ਸੀ ਬਹਿ ਬਹਿ ਕੇ ਵੇਖ ਲਾ।
ਹਵਾ ਪਰੇ ਨੂੰ
ਹਮ, ਚਾਹ ਆ ਗਈ, ਹੁਣ ਟੁੱਟ ਜਾਣਾ ਕੰਮ।
ਫੜੋ। ਹੁਣ ਪੀ ਕੇ ਦੱਸ ਦੋ ਤੁਹਾਨੂੰ ਚੰਗੀ ਲੱਗਦੀ ਕਿ ਨਹੀਂ।
ਆਈ ਨੀ ਮੰਮੀ ਹਲੇ?
ਮੰਮੀ ਨੇ ਛੇਤੀ ਮੋੜ ਆਉਣਾ, ਕੀ ਪਤਾ ਉੱਥੇ ਨੀ ਦੋ ਰੋਟੀਆਂ ਲੈ ਕੇ ਖਾਣ ਲੱਗ ਪਈ ਮੰਮੀ। ਮੇਰੀਆਂ ਰੋਟੀਆਂ ਵੀ ਨਾ ਚੰਗੀਆਂ ਲੱਗੀਆਂ ਹੁਣ।
ਇਹ ਵੀ ਗੱਲ ਹੋ ਸਕਦੀ ਹੈ। ਨਾਲੇ ਮੰਮੀ ਉੱਧਰ ਗਈ ਕਿਹੜੀ ਛੇਤੀ ਮੁੜਦੀ ਹੈ, ਹੁਣ ਦੋ ਤਿੰਨ ਘੰਟੇ ਬੰਨੇ।
ਹੂੰ ਮੇਰੀ ਗੱਲ ਸੁਣੋ, ਮੇਰੇ ਮਾਸੀ ਦਾ ਤੇ ਭੂਆ ਦਾ ਫੋਨ ਆਉਣ ਡਿਆ ਸੀ, ਗੁੱਸਾ ਕਰਨ ਡਈਆਂ ਈ ਓ।
ਕੀ ਕਹਿੰਦੀ ਆ?
ਕਹਿੰਦੀਆਂ ਤੂੰ ਤਾਂ ਵੜਨਾ ਹੀ ਗਈ। ਸਹੀ ਗੱਲ ਅੱਗੇ ਮੈਂ ਭੂਆ ਕੋ ਵੀ ਵੜੀ ਰਹਿਣਾ, ਮਾਸੀ ਕੋ ਵੀ। ਹੁਣ ਜਦੋਂ ਦਾ ਆਪਣਾ ਵਿਆਹ ਹੋਇਆ ਕਿਤੇ ਫੇਰਾ ਤੱਕ ਨਹੀਂ ਮਾਰਿਆ। ਕਹਿੰਦੀਆਂ ਕੀ ਗੱਲ ਸਾਡੇ ਕੋਲ ਤੇਰੇ ਵਾਸਤੇ ਦੇਣ ਵਾਸਤੇ ਟੱਲੀਆਂ ਹੈ ਨਹੀਂ ਦੋ, ਤੈਨੂੰ ਟੱਲੀਆਂ ਨਾ ਦਵਾਂਗੀਆਂ।
ਨਹੀਂ ਤੇ ਫਿਰ ਤੂੰ ਕਹਿਣ ਡਈ ਸੀ ਮਾਸੀ ਬੜੀ ਚੰਗੀ ਆ ਤੁਹਾਡੀ।
ਭੂਆ ਵੀ ਬੜੀ ਚੰਗੀ, ਸਾਡੇ ਸਾਰੇ ਰਿਸ਼ਤੇਦਾਰ ਬੜੇ ਚੰਗੇ ਆ।
ਪਰ ਮਾਸੀ ਵੱਲ ਚੱਲੀਏ, ਮਾਸੀ ਨਾਲੇ ਕੋਲ ਆ, ਦੂਰ ਨਹੀਂ ਨਾ।
ਤੇ ਭੂਆ ਵੀ ਸਾਡੀ ਦੂਰ ਦੀਆਂ ਜ਼ਿਆਦੀ।
ਮਾਸੀ ਵੱਲ ਜਾਂਦੇ ਆ ਚੱਲ।
ਚਲੋ ਮਾਸੀ ਵੱਲ ਹੋ ਆਉਂਦੇ ਆ।
ਅਗਲੀ ਛੁੱਟੀ ਜਦੋਂ ਆਊਂਗਾ ਫਿਰ ਭੂਆ ਵੱਲ ਚੱਲ ਜਾਂਗੇ। ਹੁਣ ਦਿਹਾੜੀ ਤੇ ਕੱਲ ਦੀ ਰਹਿ ਗਈ ਵਿੱਚ ਯਾਰ, ਪਰਸੋਂ ਤੈਨੂੰ ਪਤਾ ਸਮਾਨ ਸਮੂਨ ਪੈਕ ਕਰਦੇ ਲੱਗ ਜਾਣੀ।
ਹੂੰ ਹਜੇ ਹੈਗੇ ਦੋ ਦਿਨ, ਕੋਈ ਗੱਲ ਨੀ, ਸਮਾਨ ਰਾਤ ਨੂੰ ਵੀ ਪੈਕ ਹੋ ਜੂ, ਅੱਜ ਹੀ ਹੋ ਜਾਣਾ। ਹੈਗੇ ਆ ਨਾ ਦੋ ਦਿਨ, ਤੇ ਤੀਜੇ ਦਿਨ ਨੂੰ ਜਾਣਾ ਤੁਸੀਂ।
ਚੰਗਾ ਬਾਬਾ,
ਆਹੋ, ਹੋ ਆਉਂਦੇ ਆ ਮਾਸੀ ਕੋ ਤੇ ਭੂਆ ਕੋ, ਕੰਮ ਨਿਬੜੂਗਾ ਯਾਰ, ਫਿਰ ਲਾਮਾ ਜਾ ਹੋ ਜਾਂਦਾ ਵਾ।
ਚੰਗਾ। ਨਾ ਇਹ ਵੀ ਗੱਲ ਹੈਗੀ।
ਹਾਂ।
ਚੱਲ ਚੱਲ ਜਾਂਦੇ ਆ ਫਿਰ, ਕੱਲ ਨੂੰ ਤਿਆਰ ਹੋ ਜੀ, ਇਸ ਵਕਤ ਹੀ ਨਿਕਲਾਂਗੇ, ਸ਼ਾਮਾਂ ਨੂੰ ਆਵਾਂਗੇ ਘੁੰਮ ਫਿਰ ਕੇ ਨਾਲੇ।
ਹੂੰ ਨਾਲੇ ਵੇਖਿਓ ਮੇਰੀ ਮਾਸੀ ਦਾ ਸੁਭਾਅ ਕਿੰਨਾ ਚੰਗਾ।
ਠੀਕ ਆ।
ਐਡੀ ਕਿਸਮਤ ਮਾੜੀ ਆ, ਜੇ ਮੈਂ ਕਹਿ ਤਾ ਵੀ ਕੜੀ ਖੱਟੀ ਆ ਤੇ ਤੂੰ ਮੈਨੂੰ ਸਬਜ਼ੀ ਹੋਰ ਕੋਈ ਭੁੰਨ ਦੇ ਮਾਸਾ, ਪਨੀਰ ਹੀ ਮਾਸਾ ਬਣਾ ਕੇ ਬਣਾ ਦੇ ਦੇ ਮੈਨੂੰ, ਫਰਿੱਜ 'ਚ ਪਿਆ ਕੀ ਕਰਨ ਨੂੰ ਰੱਖਿਆ।
ਲੈ ਕੱਲੀ ਗੱਲਾਂ ਕਰੀ ਫਿਰਦੀ ਆ, ਰੋਟੀ ਖਾ।
ਆਏ ਰੋਟੀ ਤੇ ਖਾ। ਮੈਨੂੰ ਤੇ ਇਹ ਕਿ ਏਡੀ ਕਿਸਮਤ ਮਾੜੀ ਗੁਰਜੀਤ, ਸਾਨੂੰ ਤੇ ਕਿਸੇ ਨੇ ਪਾਣੀ ਨਹੀਂ ਪੁੱਛਣਾ। ਮੈਂ ਨਹੀਂ, ਜੇ ਕਿਤੇ ਮੈਂ ਮੰਜੇ ਤੇ ਪੈ ਗਈ ਤੇ ਕੀ ਬਣੂਗਾ?
ਚਲੋ ਜੋ ਮਹਾਰਾਜ ਕਰੇਗਾ ਉਹੀ ਹੋਣਾ, ਇਹ ਆਪਣੇ ਹੱਥ ਵੱਸ ਥੋੜੀ ਆ ਹੁਣ।
ਉਹ ਗੱਲ ਤੇ ਮਹਾਰਾਜ ਦੇ, ਜੇ ਕਿਤੇ ਮੇਰੀ ਨੂੰਹ ਚੰਗੀ ਹੁੰਦੀ ਤੇ ਇੰਨਾ ਪਨੀਰ ਬਣਾਇਆ ਪਿਆ ਸੀ ਫਰਿੱਜ ਦੇ ਵਿੱਚ, ਮਾਸਾ ਕਿਆ ਕਰ ਦਿੰਦੀ, ਮੈਨੂੰ ਭੁੰਨ ਦਿੰਦੀ, ਆਂਦੀ ਲੈ ਮੰਮੀ ਖਾ ਤੂੰ ਰੋਟੀਆਂ ਦੋ, ਨਹੀਂ ਸਬਜ਼ੀ ਖਾਣੀ ਤੇ।
ਪਰ ਨਹੀਂ, ਹੁਣ ਉਹਦੀ ਆਕੜ ਵਾ।
ਸਹੀ ਗੱਲ ਹੈਗੀ ਆਕੜੀ ਉਹ।
ਤੂੰ ਖਾ, ਮੈਂ ਗਰਮ ਕਰਕੇ ਲਿਆਈ ਆ ਤੇ ਮੈਂ ਪਾਣੀ ਵੀ ਲਿਆ ਦਾਂ।
ਹਮ।
ਮੈਂ ਕਿਹਾ ਚੱਲ ਗਰਮ ਕਰਕੇ ਦਿੰਨੀ ਆ ਭੈਣ ਨੂੰ ਰੋਟੀ।
ਤੂੰ ਤੇ ਖਵਾ ਲਾ ਮੈਨੂੰ ਰੋਟੀਆਂ ਤੇ ਗਾੜੀ ਕੀ ਪਤਾ ਕੀ ਬਣਨਾ ਹਜੇ।
ਹੁਣ ਮੈਂ ਪਾਣੀ ਲਿਆਵਾਂ।
ਵਾਹਿਗੁਰੂ ਧੰਨ ਗੁਰੂ ਰਾਮਦਾਸ।
ਮੈਂ ਕਿੰਦਰੇ ਪਾਣੀ ਵੀ ਤੇ ਲਿਆਵਾਂ ਫੁਲਕਾ ਹੋਰ ਇੱਕ।
ਨਾ ਬਸ ਭਰ ਗਿਆ ਢਿੱਡ ਦੋਵਾਂ ਨੇ। ਖਾਣੀਆਂ ਤੇ ਦੋ ਹੀ ਹੁੰਦੀਆਂ ਵਾ ਜੇ ਚੱਜ ਸਵਾਦ ਨਾਲ ਮਿਲ ਜਾਣ ਤੇ।
ਆਹੋ ਇਹ ਤੇ ਹੈ, ਖਾਣੀ ਦੀ ਇੱਕ ਸਾਰੀ ਰੋਟੀ ਹੈ ਸਾਰੇ ਦਿਨ ਚ।
ਰੋਟੀ ਮਾਰਿਆ ਕਿਤੇ ਮੈਂ ਮਨੇਰ ਦੀ ਉੱਠ ਕੇ ਡਈ ਆ ਕਰਨ, ਪਰ ਉਹਨਾਂ ਦਾ ਹੀ ਕਰੀਦਾ।
ਆਹੋ ਤੇ ਗੋਲਪਣਾ ਤੇ ਉਹਨਾਂ ਦਾ ਕਰਨ ਡਈ ਆ। ਤੇ ਅੱਜ ਤੇ ਤੇਰੇ ਨਾਲ ਇਹ ਹਾਲ ਹੋਣ ਡਿਆ ਤੇ ਸਾਡੇ ਨਾਲ ਕੀ ਹੋਏਗਾ?
ਉਹ ਤੇ ਹੁਣ ਮਹਾਰਾਜ ਹੀ ਜਾਣਦਾ
ਤੂੰ ਤੇ ਮੇਰੇ ਵੱਲ ਆ ਜਾਣੀ ਆ।
ਵੀ ਕੀ ਪਤਾ ਜੇ ਤੇਰੀ ਵੀ ਤੇਜ਼ ਆ ਗਈ ਤੇ ਕੀ ਬਣਨਾ।
ਆਹੋ ਤੂੰ ਤੇ ਮੇਰੇ ਵੱਲ ਆ ਜਾਣੀ ਆ ਤੇ ਮੈਂ ਕਿੱਧਰ ਜਾਣਾ ਆ?
ਉਹੀ ਗੱਲ ਵਾ ਨਾ, ਹੁਣ ਗਾੜੀ ਦਾ ਕੀ ਪਤਾ ਮਹਾਰਾਜ ਹੀ ਜਾਣਦਾ ਹੁਣ ਕੀ ਬਣਨਾ।
ਤੇ ਦੁੱਖ ਸੁੱਖ ਅਸੀਂ ਦੋਵੇਂ ਆਪਸ ਚ ਕਰੀਦਾ।
ਤੇ ਤੇਜ਼ ਬੜੀਆਂ ਹੀ ਨੋਆਂ,
ਤੂੰ ਆਪਣੀ ਸੁਣਾਨੀ ਆ, ਮੈਂ ਤੈਨੂੰ ਆਪਣੀ ਸੁਣਾਨੀ ਆ, ਤੇ ਫਿਰ ਏਦਾਂ ਕਿੱਦਾਂ ਬਣੇਗਾ ਵੀ ਫਿਰ ਭੁੱਖੇ ਮਰਾਂਗੇ?
ਭੁੱਖੇ ਮਰਨ ਵਾਲੀ ਗੱਲ ਹੀ ਆ, ਹੋਰ ਕੀ ਆ।
ਕਰਨਾ ਕੀ ਆ ਫਿਰ, ਰੱਖਾਂਗੇ ਕੰਮ ਵਾਲੀ ਤੇ ਦੇਖ ਰਹੀ ਰੋਟੀਆਂ ਪਕਾ ਕੇ। ਆਹੋ ਹੋਰ ਕੀ ਕਰਨਾ ਫਿਰ, ਰੋਟੀ ਤੇ ਖਾਣੀ ਆ ਨਾ ਢਿੱਡ ਭਰ ਕੇ।
ਸਹੀ ਗੱਲ ਤੈਨੂੰ ਦੱਸਾਂ ਨਾ, ਅਸੀਂ ਮੁੰਡਿਆਂ ਦੇ ਮਾਣ ਕਰਦੇ ਆ, ਮੁੰਡੇ ਵੀ ਨਹੀਂ ਆਪਣੇ ਬਣਦੇ।
ਹੂੰ ਹਾਂ ਵੀ ਮੁੰਡਾ ਸਾਬੀ ਨੂੰ ਦੱਸਿਆ ਕੁਛ ਨੀ ਕਿਹਾ ਉਹਨੇ?
ਨਾ ਸਾਬੀ ਨੇ ਦੱਸਿਆ ਸੀ ਕੁਛ ਵੀ ਨਹੀਂ, ਸਾਬੀ ਨੇ ਕੀ ਕਹਿਣਾ ਸੀ, ਆਂਦਾ ਚੰਗੀ ਭਲੀ ਕੜੀ ਮੰਮੀ ਤੂੰ ਤੇ ਜਾਣ ਕੇ ਡਈ ਆ ਕਹਿਣ।
ਹਾਂ ਉਹਨੇ ਤੇ ਖਾਣੀ ਹੀ, ਬਾਹਰੋਂ ਆਇਆ ਸੀ ਉਹਦਾ ਵੀ ਚੱਲ ਵਧੀਆ ਬਣਾਈ ਆ ਤੇ ਮੈਂ ਤੇ ਖਾ ਲਾਂ।
ਆਹੋ।
ਤੇ ਤੂੰ ਹੁਣ ਘਰ ਚ ਰਹਿਣ ਡਈ ਆ, ਨਾਲ ਉਹ ਤੇਰੇ ਰਹਿਣ ਡਈ ਆ, ਉਹਨੂੰ ਪਤਾ ਵੀ ਹੈਗਾ ਵੀ ਨਹੀਂ ਮੰਮੀ ਖਾਂਦੀ, ਇਹ ਨਾ ਬਣਾਉਂਦੀ, ਪਨੀਰ ਹੀ ਮਾਸਾ ਭੁੰਨ ਦਿੰਦੀ ਤੈਨੂੰ।
ਨਹੀਂ ਮੈਂ ਖਾ ਲਈ ਨੀ ਕੜੀ ਗੁਰਜੀਤ, ਪਰ ਮੈਂ ਆਖ ਬੈਠੀ, ਮੈਂ ਕਿਹਾ ਜਰਾ ਕੁ ਨਾ ਸੁੱਖ ਕਰਾਰੀ ਜੀ ਬਣਾਵੇਂ, ਉਧਰੋਂ ਦੂਣੀਆਂ ਮਿਰਚਾਂ ਫੂਕਤੀਆਂ ਤੇ ਉਧਰੋਂ ਇੰਨੀ ਖੱਟੀ, ਹਾਏ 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 ਢੀਠ ਕਿਤੇ ਮੇਰਾ ਤੇ ਨੰਗੀ ਨੀ ਬੁਰਕੀ ਵੀ, ਤੇ ਮੁੰਡਾ ਆਂਦਾ ਬੜੀ ਸੋਹਣੀ।
ਹਾਂ ਹੂੰ
ਮੈਂ ਨੀ ਕਿਤੇ ਏਡਾ ਕੀਲਿਆ ਵਾ ਨਾ ਆਪਣੀ ਰੰਨ ਦਾ ਵੀ ਜੋ ਆਂਦੀ ਆ ਨਾ ਭਾਵੇਂ ਉਹ ਜ਼ਹਿਰ ਵੀ ਦੇ ਦੂਗੀ ਨਾ, ਇਹਨੇ ਕਹਿਣਾ ਨਹੀਂ ਉਹ ਤੇ ਕੌੜੀ ਨਹੀਂ ਸੀ, ਉਹ ਤੇ ਬਹੁਤ ਸਵਾਦ ਸੀ।
ਹੂੰ ਬੜੀ ਸਵਾਦ ਹੀ ਏਦਾਂ ਕਹਿਣਾ।
ਹੂੰ। ਪਿੱਛੇ ਜੇ ਕਰੇਲੇ ਬਣਾਏ, ਇਹਦੀ ਛੁੱਟੀ ਚ ਆਇਆ ਨਾ, ਇੰਨੇ ਕੌੜੇ ਤਰੇ ਢੀਠ ਕਰੇਲੇ ਬਣਾਤੇ ਤੇ ਸਾਬੀ ਕਰੇ ਓਹ ਹੋ ਹੋ, ਸੁੱਖ ਨੇ ਮੰਮੀ ਕਰੇਲੇ ਬਣਾਏ, ਬਹੁਤੇ ਹੀ ਸਵਾਦ, ਹਾਂ ਬਹੁਤੇ ਹੀ ਸਵਾਦ।
ਹੂੰ ਅੱਛਾ, ਨਾਲ ਦਹੀਂ ਲੈ ਲਿਆ ਹੋਣਾ ਨਾ, ਤੇ ਕਹਿੰਦਾ ਹੋਣਾ ਬੜਾ ਸਵਾਦ ਵਾ।
ਤੇ ਉਹ ਤੇ ਕੌਲਾ ਜਿਹੜਾ ਮੈਂ ਦਹੀਂ ਦਾ ਦਿੱਤਾ ਸੀ ਤੇ ਸਵਾਦ ਤੇ ਉਹਦੇ ਨਾਲ ਥੋੜੇ ਬਹੁਤੇ ਲੱਗ ਗਏ।
ਹਾਂ, ਉਹਦੇ ਨਾਲ ਹੀ ਆ ਗਿਆ।
ਤੇ ਝੂਠ ਏਦਾਂ ਆਖੀ ਜਾਵੇ ਤੇ ਮੈਨੂੰ ਇੰਨਾ ਗੁੱਸਾ ਗੁਰਜੀਤ ਚੜੇ ਵੀ ਜੀ ਕਰੇ ਫੜ ਕੇ ਇਹਦੇ ਪਟਿਆਂ ਤੋਂ ਇੱਕ ਵਾਰੀ ਵੱਟ ਵੱਟ ਚਪੇੜਾਂ ਮਾਰਾਂ।
ਹਾਂ। ਨਹੀਂ ਚੱਲ ਏਦਾਂ ਨਹੀਂ ਕਰਨਾ, ਚਲੋ ਪਿਆਰ ਨਾਲ ਸਮਝਾਇਆ ਕਰ, ਚਲੋ ਨੂੰਹ ਧੀ ਐ।
ਪਤਾ ਨਹੀਂ ਮੈਂ ਕਿੱਦਾਂ ਸੱਚੀ ਕੰਟਰੋਲ ਕਰਦੀ, ਬੜਾ ਸਮਝਾਉਣੀ, ਹੁਣ ਮੈਨੂੰ ਖਿੱਚ ਚੜਦੀ ਉਹਦੇ ਤੇ, ਬਾਹਲੀ ਖਿੱਚ ਚੜਦੀ ਆ।
ਨੂੰਹ ਧੀ ਏਦਾਂ ਕਰਦੇ ਵੀ ਨਹੀਂ ਅਸੀਂ ਚੰਗੇ ਲੱਗੀਦਾ। ਹੁਣ ਤੇ ਇੱਕ ਦੂਜੇ ਨਾਲ ਚੁਗਲੀਆਂ ਕਰਾਂਗੇ ਤੇ ਫਿਰ ਚੰਗਾ ਨੀ ਲੱਗਦਾ ਬੰਦਾ ਹਨਾ।
ਨਹੀਂ। ਹੂੰ।
ਫਿਰ ਅਗਲੀ ਜਾ ਕੇ ਕੋਈ ਹੋਰ ਚੂਲ ਮਾਰ ਦੇਗੀ, ਤੇਰੀ ਸੱਸ ਉਹ ਬੜੀਆਂ ਗੱਲਾਂ ਕਰਕੇ ਆਈ ਓ, ਮੈਂ ਹੋ ਕਿਸੇ ਹੋਰ ਨਾ ਕਰਦਾ ਤੇ।
ਕਹੀ ਜਾਵੇ।
ਤੇ ਫਿਰ ਆਖਣਾ ਸੱਸ ਏਦਾਂ ਏਦਾਂ ਗੱਲਾਂ ਕਰਦੀ ਤੇ ਮੇਰੀਆਂ ਜਾ ਕੇ ਲੋਕਾਂ ਦੇ ਘਰ ਘਰ।
ਤੇ ਉਹ ਕਿਹੜਾ ਮੈਨੂੰ ਬਖਸ਼ਦੀ ਆ, ਉਹ ਵੀ ਤੇ ਮੇਰੀਆਂ ਕਰਦੀ ਆ।
ਉਹਨੂੰ ਪਤਾ ਵੀ ਇਹ ਜਾਂਦੀ ਆ ਉੱਧਰ ਤੇ ਗੱਲਾਂ ਗੁੱਲਾਂ ਕਰਦੀ ਆ।
ਉਹਨੂੰ ਪਤਾ ਹੀ ਹੈ, ਜਦੋਂ ਤੂੰ ਉਹਨੂੰ ਦੱਸ ਆਉਣੀ ਫੇਰ ਜਾ ਕੇ ਵਾਪਸ।
ਫਿਰ ਉਹਨੂੰ ਪਤਾ ਲੱਗ ਜਾਂਦਾ।
ਹੂੰ।
ਮੈਂ ਨੀ ਦੱਸਦੀ ਉਹਨੂੰ ਗੱਲ ਕੋਈ, ਮੈਂ ਸਿਰਫ ਇਹੋ ਕਹਿੰਦੀ ਆ ਵੀ ਤੇਰੀ ਸੱਸ ਅੱਜ ਮੇਰੇ ਵੱਲ ਆਈ ਸੀ।
ਅੱਛਾ।
ਪਰ ਮੈਂ ਕਿਹਾ ਮੈਂ ਸੁਣੀਆਂ ਨੀ ਕੋਈ ਵੀ ਗੱਲਾਂ ਉਹਦੀਆਂ।
ਚੱਲ ਤਾਂ ਵੀ ਚੰਗਾ, ਉਦਾਂ ਤੇ ਫੋਨ ਤੇ ਚੰਬੜੀ ਰਹਿੰਦੀ ਆ। ਤੈਨੂੰ ਕੀ ਪਤਾ।
ਮੈਂ ਕਿਹਾ ਮੁੜ ਕੇ ਐਵੇਂ ਮੁੜ ਕੇ ਤੈਨੂੰ ਆਖੇਗੀ ਵੀ ਤੂੰ ਕੀ ਗੱਲਾਂ ਕਰ ਆਈ ਆ ਜਾ ਕੇ ਉਹਨਾਂ ਦੇ ਘਰ।
ਇਹ ਵੀ ਗੱਲ ਠੀਕ ਵਾ ਕਿ।
ਤੇ ਉਹ ਤੋਂ ਵਿੱਚ ਵੀ ਚਲੋ ਠੀਕ ਆ, ਉਹਦੇ ਮੈਂ ਕਿਹਾ ਉਦਾਂ ਹੀ ਮੇਰੇ ਨਾਲ ਗੱਲਾਂ ਬਾਤਾਂ ਕਰ ਜਾਂਦੀ, ਹੱਸ ਖੇਡ ਜਾਂਦੀ ਆ।
ਹੂੰ।
ਨਾ ਕੋਈ ਉਹਨੇ ਚੰਗੀ ਮਾੜੀ ਕੀਤੀ ਤੇ ਨਾ ਹੀ ਮੈਂ ਕਰਨੀ ਉਹਦੇ ਨਾਲ।
ਸਹੀ ਗੱਲ ਆ।
ਫਿਰ ਚੰਗਾ ਨੀ ਲੱਗਦਾ, ਫਿਰ ਘਰ 'ਚ ਪਾਟਕ ਪੈ ਜਾਂਦੇ ਆ।
ਹੂੰ।
ਚੱਲ ਕਿੰਦਰੇ, ਮੈਂ ਭਾਂਡੇ ਰੱਖ ਆਵਾਂ ਅੰਦਰ।
ਚੱਲ ਰੱਖਿਆ ਫਿਰ, ਮੈਂ ਜਾਵਾਂ ਫਿਰ।
ਤੇ ਨਹੀਂ, ਚਾਹ ਮੈਂ ਧਰਦੀ ਆ ਤੇ ਪੀ ਕੇ ਜਾਈਂ।
ਹਾਂ।
ਲੌਂਗ ਲਾਚੀ ਪਾ ਕੇ, ਅਦਰਕ ਪਾ ਕੇ ਮੈਂ ਵਧੀਆ ਜੀ ਚਾਹ ਪਿਆਲਾਂ ਤੇਜ਼ ਜੀ।
ਚਾਹ ਰਹਿਣ ਦਿੰਦੀ ਠਾਂ ਹੁਣ।
ਤੇ ਤੈਨੂੰ ਜਾ ਕੇ ਕਹੇਗੀ ਚੰਗੀ ਮਾੜੀ ਤੇ ਫਿਰ ਵੇਖੀ ਜਾਏਗੀ ਜੋ ਹੋਏਗਾ।
ਆ ਤੇਰਾ ਇਰਾਦਾ ਕੰਨੇ ਕਾਨੇ ਗਾਜਣੀ ਚਾਹ ਪਿਆਲ ਤੇ ਫਿਰ ਕੰਮ ਕੰਮ ਕਰੀ ਜਾ ਫੇਰ ਜਾ ਕੇ ਘਰ।
ਮੈਂ ਕਿਹਾ ਅਦਰਕ ਉਦਰਕ ਪਾ ਕੇ ਚਾਹ ਵਧੀਆ ਜੀ ਬਣਾਉਂਦੇ ਆ ਕਿਤੇ, ਮਸਾਂ ਤੇ ਟਾਈਮ ਮਿਲਦਾ ਕਿਤੇ ਬਹਿਣ ਦਾ।
ਚੱਲ ਬਣਾ ਲਾ ਫਿਰ, ਬਣਾ ਲਾ ਫਿਰ ਕੱਪ, ਕੋਈ ਨੀ ਆ ਜਾ ਫਿਰ। ਵੇਖ ਲਾ ਕਿੱਦਾਂ ਘਰ ਬਣਾਈਦਾ, ਮਰਜ਼ੀ ਦਾ ਘਰ ਹੀ ਬਣਾਉਂਦੇ ਆ ਤੇ ਮਗਰੋਂ ਨੂੰਹਾਂ ਧੀਆਂ ਆਣ ਕੇ ਤੇ ਦੋਵਾਂ ਰੋਟੀਆਂ ਤੋਂ ਵੀ ਆਤਰ ਕਰ ਦਿੰਦੀਆਂ ਬੰਦੇ ਨੂੰ। ਕਿੰਨਾ ਕੁ ਇਹਨਾਂ ਲਈ ਬਣਾਈਦਾ ਤੇ ਆਣ ਕੇ ਤੇ ਬਣੇ ਬਣਾਏ ਤੇ ਬਹਿ ਜਾਂਦੀਆਂ ਤੇ ਆਖ ਦਿੰਦੀਆਂ ਹੁਣ ਸਾਡੇ ਕੋਲ ਰੋਟੀ ਟੁੱਕ ਵੀ ਨਹੀਂ ਪੱਕਦੀ।